ਮੇਰੇ ਚੀਸ ਪੈਂਦੀ ਸੀ ਪੂਰੀ।
ਦਰਦ ਬਹੁਤ ਹੁੰਦਾ ਸੀ?
ਦਰਦ ਬਹੁਤ ਹੁੰਦਾ ਸੀ। ਮੈਂ ਕੰਧ ਫੜ ਕੇ ਤੁਰਦਾ ਸੀ, ਜਦੋਂ 2 ਕੁ ਮਿੰਟ ਤੁਰਦਾ ਸੀ ਨਾ, ਕੰਧ ਫੜ ਕੇ ਤੁਰਦਾ ਸੀਗਾ। ਹਜੇ ਵੀ ਮੇਰੇ ਕੋਲ ਪੰਜ ਖੁਰਾਕਾਂ ਪਈਆਂ ਹੋਣਗੀਆਂ ਮੇਰੇ ਕੋਲੇ।
ਅੱਛਾ, ਪਹਿਲਾਂ ਹੀ ਠੀਕ ਹੋ ਗਿਆ?
ਹਾਂ, ਪਹਿਲੇ ਹੀ ਠੀਕ ਹੋ ਗਿਆ। ਮੈਂ ਦੱਸਤਾ ਸੀ ਵੀਰ ਜੀ ਨੂੰ, ਮੈਂ ਕਿਹਾ ਮੈਨੂੰ ਦਵਾਈ, ਕਹਿੰਦੇ ਜੀ, ਵੀਰ ਜੀ ਕਹਿੰਦੇ ਵੀ ਦਵਾਈ ਫੇਰ ਲੈ ਲਿਓ ਦੁਬਾਰੇ, ਪਰ ਲੋੜ ਨਹੀਂ ਪਈ ਮੈਨੂੰ।
ਨਾ ਮੈਂ ਤਾਂ ਤੁਰਿਆ ਨਹੀਂ ਸੀ ਜਾਂਦਾ, ਨਾ ਮੈਂ ਤਾਂ ਖੜੇ ਜਾਂਦਾ ਸੀ। ਹੁਣ ਮੈਂ ਬਿਲਕੁਲ ਠੀਕ ਆ ਤੇ ਦਵਾਈ ਜਿੱਦਾਂ ਦੀ ਖਾਂਦੀ ਆ, ਠੀਕ ਰਹੀ ਆ ਬਿਲਕੁਲ ਜਮਾ। ਮੈਨੂੰ ਕੋਈ ਲੈ ਕੇ ਨਹੀਂ ਸੀ ਜਾਂਦਾ।
ਤੁਰ ਲੈਂਦੇ ਹੋ?
ਹਾਂ, ਮੈਂ ਤੁਰ ਪੈਂਦੀ ਆ।
ਤੁਰ ਕੇ ਦਿਖਾ ਸਕਦੇ ਹੋ?
ਤਾਂ ਖਾਣੀ ਮੈਂ ਤੁਰ ਕੇ।
ਦੋਸਤੋ, ਤੁਸੀਂ ਦੇਖ ਸਕਦੇ ਹੋ, ਮਾਤਾ ਜੀ ਤੋਂ ਪਹਿਲਾਂ ਤੁਰਿਆ ਵੀ ਨਹੀਂ ਸੀ ਜਾਂਦਾ ਆਪਾਂ ਕਹਿ ਦਈਏ, ਤੇ ਮਾਤਾ ਜੀ ਨੇ ਹੁਣ ਦਵਾਈ ਖਾਧੀ ਆ। ਮਾਤਾ ਜੀ, ਕਿੰਨੇ ਦਿਨ ਦਵਾਈ ਖਾਧੀ ਫਿਰ?
ਦਵਾਈ ਮੈਨੂੰ ਘੱਟੋ ਘੱਟ 15 ਦਿਨ ਖਾ ਕੇ, ਫਿਰ ਵੀ 5 ਦਿਨ ਵੱਧ ਖਾ ਗਈ।
ਅੱਛਾ ਜੀ।
ਹਾਂਜੀ।
ਹੁਣ ਫਰਕ ਆ ਫਿਰ ਆਪਾਂ ਕਹਿ ਦਈਏ?
ਬਹੁਤ ਜ਼ਿਆਦਾ ਫਰਕ ਆ।
ਮੇਰਾ ਸਿਰ ਦੁਖਦਾ ਸੀ 5 ਸਾਲਾਂ ਤੋਂ ਤੇ ਖੰਘ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ, ਅਲਰਜੀ ਸੀ। ਸਵੇਰੇ ਉੱਠਣ ਸਾਰ ਹੀ ਛਿੱਕਾਂ ਛਿੜ ਪੈਂਦੀਆਂ ਸੀ ਤੇ ਉਹ ਬਹੁਤ ਫਰਕ ਆ ਜਾਣ ਦੀ ਇੱਕ ਮਹੀਨੇ ਦੇ ਵਿੱਚ। ਮੈਡੀਸਨ ਨੇ ਮੈਨੂੰ ਦੱਸਤਾ ਵੀ ਹਾਂ, ਵਾਕਈ ਕੋਈ ਚੀਜ਼ ਹੈਗੀ ਆ।
ਤੇ ਹੁਣ ਨੀਂਦ ਸੌਖੀ ਆ ਜਾਂਦੀ ਆ ਤੁਹਾਨੂੰ?
ਹਾਂਜੀ।
ਕਿੰਨੇ ਕੁ ਪੈਸੇ ਲਾਤੇ ਹੋਣਗੇ ਹੋਰਾਂ ਡਾਕਟਰਾਂ ਕੋਲੋਂ ਫਿਰ ਜਦੋਂ ਤੁਸੀਂ ਦਵਾਈ ਲਈ? ਕਿੰਨੇ ਕਿੰਨੇ ਡਾਕਟਰਾਂ ਕੋਲ ਜਾ ਆਏ ਹੋ?
ਪੁੱਛੋ ਹੀ ਨਾ ਜੀ, ਡਾਕਟਰਾਂ ਦਾ ਤਾਂ ਲਿਸਟ ਬਣ ਜਾਣੀ ਹੈ ਜੇ ਨਾਂ ਲੈਣ ਲੱਗੇ ਤਾਂ। ਹਾਂਜੀ, ਇਹ ਤਾਂ ਸਾਡੇ ਪਿੰਡ ਠੱਕਰਵਾਲ ਤੋਂ ਕਿਸੇ ਨੂੰ ਆਰਾਮ ਆਇਆ ਸੀਗਾ, ਗੋਡਿਆਂ ਦੀ ਪ੍ਰੋਬਲਮ ਸੀ ਉਹਨਾਂ ਨੂੰ, ਉਹਨਾਂ ਨੇ ਸਾਨੂੰ ਦੱਸਿਆ, ਫਿਰ ਅਸੀਂ ਆਏ ਇੱਥੇ।
ਤੇ ਵੈਦ ਸਾਹਿਬ ਨੂੰ ਲੋਕ ਦੁਆਵਾਂ ਹੀ ਦੇ ਕੇ ਜਾਂਦੇ ਨੇ। ਜੇ ਕੋਈ ਠੀਕ ਹੁੰਦਾ ਵਾ, ਉਹ ਤਾਂ ਹੀ ਕਹਿੰਦਾ ਵਾ। ਜਿਹੜਾ ਜਿਹਨੂੰ ਫਰਕ ਨਹੀਂ ਪੈਂਦਾ, ਉਹ ਕੈਮਰੇ ਸਾਹਮਣੇ ਕਦੇ ਝੂਠ ਨਹੀਂ ਬੋਲਦਾ। ਹਾਲਾਂਕਿ ਮਾਤਾ ਜੀ ਨੇ ਵੀ ਦੱਸਿਆ, ਜਿਨ੍ਹਾਂ ਦੀ 75 ਸਾਲ ਉਮਰ ਆ, ਜੇਕਰ ਉਹ ਠੀਕ ਹੋ ਸਕਦੇ ਨੇ ਅੱਜ ਕੱਲ। ਤੇ ਤੁਸੀਂ ਵੈਦ ਸਾਹਿਬ ਕੋਲ ਆਏ ਹੋ ਅੱਜ, ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਮੈਨੂੰ ਵੀਰੇ ਅੱਡੀ ਦੀ ਪ੍ਰੋਬਲਮ ਸੀਗੀ ਵੀਰੇ। ਯੂਰਿਕ ਐਸਿਡ ਦੀ।
ਯੂਰਿਕ ਐਸਿਡ ਵੱਧਦਾ ਸੀ?
ਹਾਂਜੀ।
ਠੀਕ ਆ।
ਤੇ ਜਦੋਂ ਰੋੜੀ ਚੁੱਭਦੀ ਸੀ ਮਾੜੀ ਜੀ, ਮੇਰੇ ਚੀਸ ਪੈਂਦੀ ਸੀ ਪੂਰੀ।
ਦਰਦ ਬਹੁਤ ਹੁੰਦਾ ਸੀ?
ਦਰਦ ਬਹੁਤ ਹੁੰਦਾ ਸੀ। ਮੈਂ ਕੰਧ ਫੜ ਕੇ ਤੁਰਦਾ ਸੀ, ਜਦੋਂ 2 ਕੁ ਮਿੰਟ ਤੁਰਦਾ ਸੀ ਨਾ, ਕੰਧ ਫੜ ਕੇ ਤੁਰਦਾ ਸੀਗਾ।
ਤੇ ਹੁਣ ਫਰਕ ਹੈਗਾ?
ਹਾਂਜੀ, ਮੈਨੂੰ ਬਹੁਤ ਫਰਕ ਪਿਆ ਵੀਰੇ ਇਹਨਾਂ ਕੋਲੋਂ। ਹਜੇ ਵੀ ਮੇਰੇ ਕੋਲ ਪੰਜ ਖੁਰਾਕਾਂ ਪਈਆਂ ਹੋਣਗੀਆਂ ਮੇਰੇ ਕੋਲੇ।
ਅੱਛਾ, ਪਹਿਲਾਂ ਹੀ ਠੀਕ ਹੋ ਗਿਆ?
ਹਾਂ, ਪਹਿਲੇ ਹੀ ਠੀਕ ਹੋ ਗਿਆ। ਮੈਂ ਦੱਸਤਾ ਸੀ ਵੀਰ ਜੀ ਨੂੰ, ਮੈਂ ਕਿਹਾ ਮੈਨੂੰ ਦਵਾਈ, ਕਹਿੰਦੇ ਜੀ, ਵੀਰ ਜੀ ਕਹਿੰਦੇ ਵੀ ਦਵਾਈ ਫੇਰ ਲੈ ਲਿਓ ਦੁਬਾਰੇ, ਪਰ ਲੋੜ ਨਹੀਂ ਪਈ ਮੈਨੂੰ।
ਅੱਛਾ, ਲੋੜ ਪਈ ਨਹੀਂ?
ਨਹੀਂ ਲੋੜ ਪਈ ਵੀਰੇ। ਦੋ ਸ਼ੀਸ਼ੇ ਪੀਤੀਆਂ ਨੇ, ਪੂਰੀਆਂ ਪੀਤੀਆਂ ਨੇ।
ਤੇ ਦਵਾਈ ਫਿਰ ਅਸਰ ਕਰਦੀ ਪੂਰਾ?
ਪੂਰਾ ਕਰ ਗਈ ਵੀਰੇ ਅਸਰ।
ਦੋਸਤੋ ਅੱਗੇ
ਵੀਰ ਜੀ ਬਹੁਤ ਵਧੀਆ ਰਿਹਾ ਵਾ ਰਿਜ਼ਲਟ ਇਹਨਾਂ ਦਾ। ਤੇ ਵੈਸੇ ਮੈਂ ਤੁਰਨ ਜੋਗਾ ਹੈ ਨਹੀਂ ਸੀਗਾ ਉਦੋਂ।
ਅੱਛਾ, ਤੁਰਿਆ ਵੀ ਨਹੀਂ ਸੀ?
ਕੰਧ ਫੜ ਕੇ ਤੁਰਦਾ ਸੀਗਾ। ਜਦੋਂ ਮੈਂ ਚੱਲ ਪਿਆ, ਫਿਰ ਮੇਰੀ ਅੱਡੀ ਚੱਲਦੀ ਰਹਿੰਦੀ ਸੀਗੀ। ਤੇ ਮੈਂ ਇਹਨਾਂ ਕੋਲ ਦਵਾਈ ਲਈ, 15 ਦਿਨ ਦਾ ਕੋਰਸ ਕੀਤਾ ਸੀਗਾ। 15 ਦਿਨ ਤੋਂ ਯਾਨੀ ਮੈਨੂੰ 18ਵੇਂ ਦਿਨ ਦਾ ਰਿਜ਼ਲਟ ਪੈ ਗਿਆ, ਪੂਰਾ ਫਰਕ ਪੈ ਗਿਆ ਇਹਨਾਂ ਦਾ।
ਹੁਣ ਜਿਵੇਂ ਗਾਂਹ ਠੰਡਾਂ ਆਉਣੀਆਂ ਵਾ, ਉਦੋਂ ਤਾਂ ਕਹਿੰਦੇ ਹੋਰ ਵੀ ਅੰਗ ਪੈਰ ਦੁਖਣ ਲੱਗ ਜਾਂਦੇ ਆ।
ਹਾਂਜੀ।
ਹਾਂ।
ਪਰ ਨਹੀਂ, ਨਹੀਂ ਦੁਖਦੇ ਹੁਣ, ਜਮਾਂ ਨਹੀਂ ਅੱਡੀ ਦੁਖਦੀ।
ਜਮਾਂ ਹੀ ਠੀਕ ਹੋ?
ਮੈਂ ਜਮਾਂ ਨਹੀਂ ਅੱਡੀ ਦੁਖਦੀ ਹੈ ਵੀ। ਪੰਜ ਖੁਰਾਕਾਂ ਘਰੇ ਪਈਆਂ ਨੇ ਮੇਰੇ।
ਪੰਜ ਖੁਰਾਕਾਂ ਪਈਆਂ ਨੇ।
ਪਈਆਂ ਨੇ ਵੀਰੇ।
ਠੀਕ ਹੈ ਜੀ।
ਇਹ ਕਹਿੰਦੇ ਵੀ ਲੈਣੀ ਆ ਦਵਾਈ ਹੋਰ ਲੈ ਲਈ ਦੁਬਾਰੇ, ਪਰ ਮੈਂ ਲੈ
ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਜਿਹਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੋਵੇ ਫਿਰ?
ਮੈਂ ਕਹਿੰਦਾ ਵੀਰ ਜੀ, ਜੇ ਹੋਵੇ ਗਾਹਾਂ ਪ੍ਰੋਬਲਮ, ਲਾਲਤੋਂ ਕਲਾਂ ਜਾ ਕੇ ਵੀਰ ਜੀ ਤੋਂ, ਆਪਣੇ ਜਗਰੂਪ ਸਿੰਘ ਹੀ ਨੇ, ਜਗਰੂਪ ਸਿੰਘ ਤੋਂ ਦਵਾਈ ਲੈਣ ਆ ਕੇ।
ਠੀਕ ਹੈ ਜੀ।
ਆਪਾਂ ਇਹ ਧੰਨਵਾਦ ਕਰਦੇ ਹਾਂ ਵੀਰੇ, ਬਹੁਤ ਵਧੀਆ ਰਿਜ਼ਲਟ ਨਿਕਲਿਆ ਇਹਨਾਂ ਦਾ।
ਸਾਡੇ ਨਾਲ ਹੋਰ ਵੀ ਇੱਥੇ ਬਜ਼ੁਰਗ ਮੌਜੂਦ ਨੇ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਆ ਜੀ।
ਹਰਜੀਤ ਸਿੰਘ ਜੀ।
ਹਾਂ ਜੀ,
ਤੇ ਕੀ ਪ੍ਰੋਬਲਮ ਕੀ ਹੈ ਜੀ ਤੁਹਾਨੂੰ, ਇੱਥੇ ਦਵਾਈ ਲੈਣ ਆਏ ਹੋ?
ਮੈਨੂੰ ਪੇਟ ਦੀ ਪ੍ਰੋਬਲਮ ਨਹੀਂ ਹਟਦੀ ਸੀ।
ਅੱਛਾ ਜੀ।
ਰਾਤ ਨੂੰ ਖਾਣਾ ਖਾਣ ਤੋਂ ਬਾਅਦ ਬੈਠਣਾ ਪੈਂਦਾ ਸੀ।
ਅੱਛਾ ਜੀ।
ਦਰਦ ਹੋਣ ਲੱਗ ਜਾਂਦਾ ਸੀ।
ਅੱਛਾ, ਮਤਲਬ ਕੁਝ ਵੀ ਖਾਂਦੇ ਹੀ ਦਰਦ ਹੋਣ ਲੱਗ
ਹਾਂ, ਦਿਨੇ ਨਹੀਂ ਹੁੰਦਾ ਸੀਗਾ ਜੀ। ਰਾਤ ਨੂੰ ਫਿਰ ਉੱਠ ਕੇ ਬੈਠਣਾ ਪੈਂਦਾ ਜੀ, ਫਿਰ ਖੜੇ ਹੋਣਾ ਪੈਂਦਾ ਜੀ।
ਤੇ ਫਿਰ ਵੈਦ ਸਾਹਿਬ ਨੇ ਦਵਾਈ ਦਿੱਤੀ ਤੁਹਾਨੂੰ?
ਦਵਾਈ ਦਿੱਤੀ ਹੈ ਜੀ, ਹੁਣ ਠੀਕ ਆ, ਥੋੜ੍ਹੀ ਥੋੜ੍ਹੀ ਚੱਲਦੀ ਵੀ ਆ ਹਜੇ।
ਅੱਛਾ, ਨਾਲ ਜੇ
ਹਾਂ, ਠੀਕ ਆ, ਹੁਣ ਮੈਂ ਪੈ ਜਾਂਦਾ ਜੀ ਰਾਤ ਨੂੰ।
ਹੁਣ ਨੀਂਦ ਵਧੀਆ ਆ ਜਾਂਦੀ?
ਹਾਂ ਜੀ, ਨੀਂਦ ਵਧੀਆ ਆਉਂਦੀ ਆ। ਤੇ ਪਹਿਲਾਂ ਟੈਸਟ ਟੂਸਟ ਕਰਵਾਏ ਸਾਰੇ, ਟੈਸਟ ਓਕੇ ਸੀ, ਉਹ ਨਹੀਂ ਪਤਾ ਲੱਗਦਾ ਸੀਗਾ ਵੀ ਕੀ ਆ, ਆਲਸ ਵਧੇ ਹੋਏ ਸੀਗੇ।
ਤੇ ਕਿੰਨੇ ਕੁ ਦਿਨਾਂ ਚ ਆਪਾਂ ਕਹਿ ਦਈਏ ਫਰਕ ਪੈ ਗਿਆ ਤੁਹਾਨੂੰ?
ਫਰਕ 2 ਹਫ਼ਤੇ ਹੋ ਗਏ ਜੀ ਮੈਨੂੰ।
2 ਹਫ਼ਤੇ 'ਚ ਫਰਕ ਪੈ ਗਿਆ?
ਪੈ ਗਿਆ ਜੀ, ਹਾਂ ਜੀ।
ਠੀਕ ਹੈ ਜੀ।
50% ਠੀਕ ਹੈ ਜੀ ਹੁਣ। ਹੁਣ 20-25 ਪੈਸੇ।
ਜੇ ਆਪਾਂ ਕਹਿ ਦਈਏ ਕਿਸੇ ਨੂੰ ਪੇਟ ਦੀ ਸਮੱਸਿਆ ਆਉਂਦੀ ਆ ਤਾਂ ਉਹ ਦਵਾਈ ਲੈਣ ਫਿਰ ਕਿੱਥੇ ਆਵੇ?
ਆ ਜਾਣ ਲਲਤੋਂ ਕਲਾਂ ਜੀ।
ਅੱਛਾ, ਲਲਤੋਂ ਕਲਾਂ।
ਹਾਂ ਜੀ, ਬੱਸ ਅੱਡੇ ਦੇ ਸਾਹਮਣੇ ਆਹ ਪੁਰਾਣਾ ਬੱਸ ਅੱਡਾ ਜੀ।
ਤੇ ਮਾਤਾ ਜੀ, ਕਿਹੜੀ ਲੱਤ 'ਚ ਦਰਦ ਸੀਗਾ ਤੁਹਾਡੇ? ਆਹ ਲੱਤ 'ਚ ਦਰਦ?
ਹਾਂਜੀ, ਇਹ ਲੱਤ 'ਚ ਦਰਦ ਸੀ ਪੈਰ ਤੋਂ ਲਾ ਕੇ।
ਤੇ ਤੁਰਿਆ ਵੀ ਨਹੀਂ ਜਾਂਦਾ ਹੋਣਾ ਫਿਰ ਤਾਂ?
ਨਾ, ਮੈਂ ਤਾਂ ਤੁਰਿਆ ਨਹੀਂ ਸੀ ਜਾਂਦਾ, ਹੁਣ ਮੈਂ ਠੀਕ ਹਾਂ।
ਹਾਂਜੀ ਮਾਤਾ ਜੀ, ਫਿਰ ਤੁਰਿਆ ਵੀ ਨਹੀਂ ਸੀ ਜਾਂਦਾ ਤੁਹਾਡੇ?
ਨਾ ਮੈਂ ਤਾਂ ਤੁਰਿਆ ਨਹੀਂ ਸੀ ਜਾਂਦਾ, ਨਾ ਮੈਂ ਤਾਂ ਖੜੇ ਜਾਂਦਾ ਸੀ। ਹੁਣ ਮੈਂ ਬਿਲਕੁਲ ਠੀਕ ਹਾਂ ਤੇ ਦਵਾਈ ਜਿੱਦਾਂ ਦੀ ਖਾਂਦੀ ਆ ਠੀਕ ਰਹੀ ਆ ਬਿਲਕੁਲ ਜਮਾਂ।
ਪਹਿਲਾਂ ਤੋਰਾ ਫੇਰਾ ਕਿਵੇਂ ਕਰਦੇ ਸੀ, ਡੰਡੇ ਆਸਰੇ ਜਾਂ ਕੋਈ ਲੈ ਕੇ ਜਾਂਦਾ ਸੀ?
ਮੈਨੂੰ ਕੋਈ ਲੈ ਕੇ ਨਹੀਂ ਸੀ ਜਾਂਦਾ, ਮੈਂ ਹੁਣ ਡੰਡੇ ਦੇ ਆਸਰੇ ਤੁਰਦੀ ਸੀ।
ਫਿਰ ਟਾਇਲਟ ਜਾਣਾ ਹੋਵੇ, ਬਾਥਰੂਮ ਜਾਣਾ, ਉਦੋਂ ਵੀ ਬਹੁਤ ਮੁਸ਼ਕਲ ਆਉਂਦੀ ਹੋਊ।
ਇਸੇ ਕਰਕੇ ਸੋਟੀ ਰੱਖਦੀ ਕੋਲੇ।
ਹੁਣ ਫਿਰ ਤੁਰ ਲੈਂਦੇ ਹੋ?
ਹੁਣ ਮੈਂ ਤੁਰ ਪੈਂਦੀ ਹਾਂ।
ਤੁਰ ਕੇ ਦਿਖਾ ਸਕਦੇ ਹੋ?
ਦਾ ਖਾਣ ਨਹੀਂ ਮੈਂ ਤੁਰ ਕੇ।
ਦੋਸਤੋ, ਤੁਸੀਂ ਦੇਖ ਸਕਦੇ ਹੋ ਮਾਤਾ ਜੀ ਤੋਂ ਪਹਿਲਾਂ ਤੁਰਿਆ ਵੀ ਨਹੀਂ ਸੀ ਜਾਂਦਾ ਆਪਾਂ ਕਹਿ ਦਈਏ, ਤੇ ਮਾਤਾ ਜੀ ਨੇ ਹੁਣ ਦਵਾਈ ਖਾਧੀ ਆ। ਮਾਤਾ ਜੀ, ਕਿੰਨੇ ਦਿਨ ਦਵਾਈ ਖਾਧੀ ਫਿਰ?
ਦਵਾਈ ਮੈਨੂੰ ਘੱਟੋ ਘੱਟ 15 ਦਿਨ ਖਾ ਕੇ ਫੇਰ ਵੀ 5 ਦਿਨ ਵੱਧ ਖਾ ਗਈ।
ਅੱਛਾ ਜੀ।
ਹਾਂਜੀ।
ਹੁਣ ਫਰਕ ਆ ਫਿਰ ਆਪਾਂ ਕਹਿ ਦਈਏ?
ਬਹੁਤ ਜ਼ਿਆਦਾ ਫਰਕ ਆ।
ਚਲ ਆਜੋ ਮਾਤਾ ਜੀ, ਤੁਸੀਂ ਉੱਥੇ ਬੈਠ ਜਾਓ, ਸ਼ਾਰਟ ਲੈ ਲਓ। ਬਾਬਾ ਜੀ, ਆਏ ਕਿੱਥੋਂ ਆਉਂਦਾ ਤੁਸੀਂ?
ਮੈਂ ਲੱਤ ਤੇ ਮੈਂ ਬਿਲਕੁਲ ਠੀਕ ਆ, 16 ਨਹੀਂ ਆ।
ਨਹੀਂ ਨਹੀਂ, ਮਾਤਾ ਜੀ ਨੂੰ ਲੈ ਕੇ ਕਿੱਥੋਂ ਆਏ?
ਲੱਤ ਤੋਂ ਕਲਾ।
ਲੱਤੋਂ ਕਲਾਂ ਤੋਂ।
ਲਲਤੋਂ ਕਲਾਂ।
ਹਾਂ ਜੀ।
ਠੀਕ ਆ ਜੀ।
ਇਹ ਮੇਰਾ ਪਰਿਵਾਰ ਆ, ਇਹਨਾਂ ਨੂੰ ਲੈ ਕੇ ਆਇਆ ਸੀਗਾ ਮੈਂ।
ਫਿਰ ਬਹੁਤ ਮੁਸ਼ਕਲ ਆਉਂਦੀ ਹੋਣੀ ਜਦੋਂ ਤੁਰਨਾ ਪਰਨਾ ਬਹੁਤ ਔਖਾ।
ਚੀਸਾਂ ਪੈਂਦੀਆਂ ਹੁੰਦੀਆਂ ਸੀਗੀਆਂ। ਹੁਣ ਜਦ ਦੇ ਅਸੀਂ ਇਹ ਡਾਕਟਰ ਦਾ ਪਤਾ ਲੱਗਿਆ ਸਾਨੂੰ, ਇੱਥੇ ਮਹਾਰਾਜ ਸਵਾਰੀ ਲੈ ਕੇ ਆਏ ਸੀਗੇ, ਉਦੋਂ ਪਤਾ ਲੱਗਿਆ ਵੀ ਗੁਰੂ ਆਪਣਾ ਜਗਰੂਪ ਸਿੰਘ ਹਾਂਜੀ, ਇਹਨਾਂ ਫਿਰ ਇਹ ਲੱਤ ਨੂੰ ਠੀਕ ਕਰਿਆ।
ਵੈਦ ਜਗਰੂਪ ਹੈਗੇ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਕੋਟ ਕੋਟ ਸ਼ੁਕਰਾਨਾ ਕਰਦਾ।
ਅੱਛਾ ਜੀ।
ਹਾਂਜੀ।
ਵੀ ਜਿਨ੍ਹਾਂ ਨੇ ਮਾਤਾ ਜੀ ਨੂੰ ਤੁਰਨਾ।
ਹਾਂਜੀ।
ਕਿੰਨੀ ਉਮਰ ਕਿੰਨੀ ਹੈ ਮਾਤਾ ਜੀ ਦੀ ਉੱਦਾਂ?
75 ਸਾਲ ਦੀ।
75 ਸਾਲ ਆ। ਮਤਲਬ ਕਹਿ ਦਈਏ ਲੱਤ ਜਮਾ ਹੀ ਖੜ ਗਈ ਸੀ ਸੱਜੇ ਖੱਬੇ ਵਾਲੀ?
ਹਾਂਜੀ, ਮਾੜੀ ਮੋਟੀ ਖੜ ਗਈ ਸੀ।
ਮੋਟੀ ਖੜੀ।
ਹਾਂਜੀ।
ਤੇ ਬਾਕੀ ਠੀਕ ਸੀਗੀ।
ਹੁਣ ਮਤਲਬ ਕੋਈ ਤੁਰ ਫਿਰ ਲੈਂਦੇ ਹੋ, ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ?
ਮੈਂ ਬਿਨਾਂ ਸੋਟੀ ਤੇ ਵੀ ਤੁਰ ਪੈਂਦੀ ਆ।
ਅੱਛਾ, ਬਿਨਾਂ ਸੋਟੀ ਤੋਂ ਵੀ ਤੁਰ ਪੈਂਦੇ।
ਹਾਂਜੀ।
ਤੇ ਕਿੰਨੇ ਦਿਨ ਦਵਾਈ, ਕਿੰਨੇ ਦਿਨ ਖਾਧੀ ਤੁਸੀਂ?
ਦਵਾਈ ਮੈਂ ਤੁਹਾਨੂੰ ਦੱਸਾਂ 15 ਦਿਨ ਤੋਂ ਉੱਤੇ ਹੀ ਖਾਧੀ ਆ, ਫੇਰ ਮੈਂ 5 ਦਿਨ ਖਾਧੀ।
ਹਾਂਜੀ।
20 ਦਿਨ ਦਵਾਈ ਖਾਧੀ ਆ ਬਸ।
ਠੀਕ ਹੈ ਜੀ। ਤੇ ਕੀ ਕੀ ਪਰਹੇਜ਼ ਕੀ ਕੀ ਦੱਸਿਆ ਸੀ ਵੈਦ ਸਾਹਿਬ ਨੇ ਫਿਰ?
ਇਹਨਾਂ ਨੇ ਮੈਨੂੰ ਚੌਲ ਛਡਾਏ।
ਚੌਲ ਛੜਾਏ।
ਤੇ ਬੈ ਵਾਲੀ ਚੀਜ਼ ਕੋਈ ਨਹੀਂ ਖਾਣੀ ਹੈਗੀ। ਬਾਕੀ ਮੈਂ ਦਾਲ ਫੁਲਕਾ, ਮੂੰਗੀ ਮਸਰੀ ਦੀ ਦਾਲ ਨਾਲ ਖਾ ਸਕਦੀ ਸੀ।
ਅੱਛਾ ਜੀ।
ਉਹ ਠੀਕ ਸੀ ਮੈਨੂੰ, ਉਹ ਵੀ ਫਿੱਟ ਸੀ।
ਠੀਕ ਹੈ ਜੀ।
ਸਬਜ਼ੀਆਂ ਦਾ ਜਿਹੜੇ ਮਰਜ਼ੀ ਖਾਓ, ਪਰ ਜਿਹੜੀ ਮੈਨੂੰ ਫਿੱਟ ਹੁੰਦੀ ਮੈਂ ਉਹ ਖਾਂਦੀ ਸੀ।
ਜਦ ਡਾਕਟਰ ਨੇ ਕਹਤਾ ਫੇਰ ਹੀ ਅਸੀਂ ਦਵਾਈ ਆਪਣੇ ਸਬਜ਼ੀ ਖਾਣ ਲੱਗੇ ਆ। ਹੁਣ ਪਨੀਰ ਕਿਹਾ ਡਾਕਟਰ ਕਹਿੰਦਾ 15 20 10 ਦਿਨਾਂ, ਹਫ਼ਤੇ 'ਚ ਦੋ ਵਾਰੀ ਪਨੀਰ ਵੀ ਦਿੰਦੇ ਆ ਖਾਣ ਨੂੰ। ਖਾਣ ਨੂੰ ਫਲ ਫਰੂਟ ਵੀ ਦਿੰਦੇ ਆ, ਜਿਹੜਾ ਕੋਈ ਮਰਜ਼ੀ ਖਾਵੇ। ਖਾਣ ਪੀਣ ਦੀ ਕੋਈ ਤੰਗੀ ਨਹੀਂ, ਹੁਣ ਠੀਕ ਆ ਇਹ।
ਹੁਣ ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਸਾਡੇ ਨਾਲ ਹੋਰ ਵੀ ਇੱਥੇ ਮੌਜੂਦ ਨੇ। ਤੁਸੀਂ ਕਿੱਥੋਂ ਆਏ ਹੋ ਭੈਣੇ?
ਅਸੀਂ ਪਿੰਡ ਠੱਕਰਵਾਲ ਤੋਂ ਆਏ ਹਾਂ।
ਅੱਛਾ, ਠੱਕਰਵਾਲ ਤੋਂ ਆਏ ਹੋ।
ਹਾਂਜੀ।
ਤੁਹਾਨੂੰ ਕੀ ਪ੍ਰੋਬਲਮ ਸੀਗੀ?
ਮੇਰਾ ਸਿਰ ਦੁਖਦਾ ਸੀ 5 ਸਾਲਾਂ ਤੋਂ ਤੇ ਖੰਘ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ, ਅਲਰਜੀ ਸੀ। ਸਵੇਰੇ ਉੱਠਣ ਸਾਰ ਹੀ ਛਿੱਕਾਂ ਛਿੜ ਪੈਂਦੀਆਂ ਸੀ ਤੇ ਉਹ ਬਹੁਤ ਫਰਕ ਆ ਜਾਣ ਦੀ ਇੱਕ ਮਹੀਨੇ ਦੇ ਵਿੱਚ ਮੈਡੀਸਨ ਨੇ ਮੈਨੂੰ ਦੱਸਤਾ ਵੀ ਹਾਂ ਵਾਕਈ ਕੋਈ ਚੀਜ਼ ਹੈਗੀ ਆ।
ਤੇ ਹੁਣ ਨੀਂਦ ਸੌਖੀ ਆ ਜਾਂਦੀ ਹੈ ਤੁਹਾਨੂੰ?
ਹਾਂਜੀ ਹਾਂਜੀ।
ਤੇ ਪਹਿਲਾਂ ਤਾਂ ਮੈਂ ਕਹਿ ਦਈਏ ਵੀ ਉਹ ਮਾਈਗ੍ਰੇਨ ਸੀਗਾ ਤੁਹਾਨੂੰ, ਅੱਧਾ ਸਿਰ ਦੁਖਦਾ ਸੀਗਾ?
ਨਹੀਂ, ਆਹ ਵਾਲੀ ਚੀਜ਼ ਸੀ ਬਸ ਸੈਂਟਰ ਵਿੱਚੋਂ ਜਿਵੇਂ।
ਵੀ ਰੋਜ਼ ਦਰਦ ਕਰਦੀ ਸੀਗੀ?
ਹਰ ਰੋਜ਼ 3 ਵਜੇ ਚੀਸਾਂ ਪੈਣ ਲੱਗ ਜਾਂਦੀਆਂ ਸੀ, ਸਵੇਰ 7 ਵਜੇ ਤੱਕ ਰਹਿੰਦੀਆਂ ਸੀ।
4-5 ਘੰਟੇ ਦਰਦ ਹੁੰਦਾ।
ਹਾਂਜੀ, 5 ਸਾਲਾਂ ਤੋਂ ਮੈਂ ਮੈਡੀਸਨ ਲਈ ਸੀ, ਬਹੁਤ ਡਾਕਟਰਾਂ ਨੂੰ ਦਿਖਾਇਆ ਲੁਧਿਆਣੇ ਵੀ, ਉਹ ਨਸ਼ੇ ਵਾਲੀ ਦਵਾਈ ਦੇਈ ਜਾਂਦੇ ਸੀਗੇ, ਸੌਂ ਜਾਈਦਾ ਸੀ ਉੱਠ ਹਾਂਜੀ ਹਾਂਜੀ, ਕੋਈ ਫਰਕ ਨਹੀਂ ਸੀ ਪੈਂਦਾ।
ਪੇਨ ਕਿਲਰ ਆਪਾਂ ਕਹਿ ਦਈਏ। ਕਿੰਨੇ ਕੁ ਪੈਸੇ ਲਾਤੇ ਹੋਣਗੇ ਹੋਰਾਂ ਡਾਕਟਰਾਂ ਕੋਲੋਂ ਫਿਰ ਜਦੋਂ ਤੁਸੀਂ ਦਵਾਈ ਲਈ, ਕਿੰਨੇ ਕਿੰਨੇ ਡਾਕਟਰਾਂ ਕੋਲ ਜਾ ਆਏ ਹੋ?
ਪੁੱਛੋ ਹੀ ਨਾ ਜੀ, ਡਾਕਟਰਾਂ ਦਾ ਤਾਂ ਲਿਸਟ ਬਣ ਜਾਣੀ ਹੈ ਜੇ ਨਾਂ ਲੈਣ ਲੱਗੇ ਤਾਂ।
ਪੈਸੇ ਤਾਂ ਬਹੁਤ
ਹਾਂਜੀ, ਇੱਥੇ ਸਾਡੇ ਪਿੰਡ ਠੱਕਰਵਾਲ ਤੋਂ ਕਿਸੇ ਨੂੰ ਆਰਾਮ ਆਇਆ ਸੀਗਾ, ਗੋਡਿਆਂ ਦੀ ਪ੍ਰੋਬਲਮ ਸੀ ਉਹਨਾਂ ਨੂੰ, ਉਹਨਾਂ ਨੇ ਸਾਨੂੰ ਦੱਸਿਆ, ਫਿਰ ਅਸੀਂ ਆਏ ਇੱਥੇ।
ਠੀਕ ਹੈ, ਹੁਣ ਤੁਹਾਡਾ ਸਿਰ ਕਹਿ ਦਈਏ ਬਿਲਕੁਲ ਠੀਕ ਆ?
ਹਾਂਜੀ ਹਾਂਜੀ, ਬਿਲਕੁਲ ਠੀਕ ਆ।
ਤੇ ਕਿੰਨੇ ਦਿਨਾਂ 'ਚ ਫਰਕ ਪੈ ਗਿਆ ਜਦੋਂ ਇੱਥੋਂ ਤੁਸੀਂ ਦਵਾਈ ਲੈ ਕੇ ਗਏ ਹੋ?
ਹਜੇ ਮਹੀਨਾ ਹੀ ਹੋਇਆ ਮੈਡੀਸਨ ਚੱਲਦੀ ਨੂੰ, ਬਿਲਕੁਲ ਫਰਕ।
ਤੇ ਉਹਨਾਂ ਲਈ ਕੀ ਕਹੋਗੇ ਜਿਹਨੂੰ ਸਰਵਾਈਕਲ ਜਾਂ ਜਿਹਦੇ ਸਿਰ 'ਚ ਦਰਦ ਹੁੰਦਾ ਮਾਈਗ੍ਰੇਨ ਦੇ ਤੌਰ ਤੇ, ਜਾਂ ਜਿਹਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹਨਾਂ ਨੂੰ ਕਿੱਥੋਂ ਲੈਣੀ ਚਾਹੀਦੀ ਦਵਾਈ ਫਿਰ?
ਪਿੰਡ ਲਲਤੋਂ ਕਲਾਂ ਦਾ ਜਗਰੂਪ ਸਿੰਘ ਡਾਕਟਰ ਨੇ, ਬਹੁਤ ਵਧੀਆ ਨੇ, ਬਹੁਤ ਵਧੀਆ ਟ੍ਰੀਟਮੈਂਟ ਆ।
ਰਿਜ਼ਲਟ ਵਧੀਆ ਦਵਾਈਆਂ ਦਾ?
ਹਾਂਜੀ, ਘਰ ਦੀਆਂ ਬਣਾਉਂਦੇ ਆ ਦਵਾਈਆਂ ਸਾਰੀਆਂ, ਬਾਹਰੋਂ ਕੋਈ ਦਵਾਈ ਨਹੀਂ ਬਣਾਉਂਦੇ।
ਸੋ ਦੋਸਤੋ, ਤੁਸੀਂ ਦੇਖ ਹੀ ਲਿਆ, ਇੱਥੇ ਆਪਾਂ ਜਿੰਨੇ ਪੇਸ਼ੈਂਟ ਆਏ ਸੀ ਸਾਰਿਆਂ ਦੇ ਨਾਲ ਗੱਲ ਕੀਤੀ ਆ। ਕਿਸੇ ਦੇ ਲੱਤ 'ਚ ਦਰਦ ਸੀ, ਕਿਸੇ ਦਾ ਸਿਰ ਦੇ ਵਿੱਚ, ਕਿਸੇ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਸੀ, ਕਿਸੇ ਦੇ ਗੋਡਿਆਂ 'ਚ ਦਰਦ ਸੀਗਾ। ਤੇ ਵੈਦ ਸਾਹਿਬ ਨੂੰ ਲੋਕ ਦੁਆਵਾਂ ਹੀ ਦੇ ਕੇ ਜਾਂਦੇ ਨੇ। ਜੇ ਕੋਈ ਠੀਕ ਹੁੰਦਾ ਵਾ ਉਹ ਤਾਂ ਹੀ ਕਹਿੰਦਾ ਵਾ, ਜਿਹਨੂੰ ਫਰਕ ਨਹੀਂ ਪੈਂਦਾ ਉਹ ਕੈਮਰੇ ਸਾਹਮਣੇ ਕਦੇ ਝੂਠ ਨਹੀਂ ਬੋਲਦਾ। ਹਾਲਾਂਕਿ ਮਾਤਾ ਜੀ ਨੇ ਵੀ ਦੱਸਿਆ ਜਿਨ੍ਹਾਂ ਦੀ 75 ਸਾਲ ਉਮਰ ਆ, ਜੇਕਰ ਉਹ ਠੀਕ ਹੋ ਸਕਦੇ ਨੇ ਅੱਜ ਕੱਲ, ਜਿਨ੍ਹਾਂ 'ਚ ਵੀ ਇਹੋ ਜਿਹੀ ਪ੍ਰੋਬਲਮ ਆ, ਸਕਰੀਨ ਤੇ ਨੰਬਰ ਚੱਲਦਾ ਹੋਵੇਗਾ, ਕਾਲ ਕਰਕੇ ਪਿੰਡ ਲਲਤੋਂ ਕਲਾਂ ਜ਼ਰੂਰ ਪਹੁੰਚ ਜਿਓ, ਤੁਹਾਨੂੰ ਵੀ ਇੱਥੋਂ ਫਰਕ ਪੈ ਸਕਦਾ ਹੈ। ਧੰਨਵਾਦ।